ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਆ ਮਾਮੇ ਦਾ ਮੁੰਡਾ ਕਰਾਉਣ ਲੱਗਾ ਸਪਰੇਅ, ਕਿਉਂਕਿ ਜਦੋਂ ਕਣਕ ਬੀਜੀ ਨਾ ਉਦੋਂ ਗਿੱਲ ਬਹੁਤ ਸੀਗੀ। ਗੁੱਲੀ ਡੰਡੇ ਤੋਂ ਕਰਾਉਣ ਲੱਗਾ ਸਪਰੇਅ। ਭੈਣ ਚੋ ਨਵੇਂ ਤੋਂ ਨਵਾਂ ਜੁਗਾੜ ਹੀ ਆਉਂਦਾ ਵਾ, ਸਪਰੇਅ ਵਾਲਾ ਵੀ ਆ ਗਿਆ। ਹੁਣ ਜਿਹੜੇ ਬੰਦੇ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਆ, ਉਹਨਾਂ ਦਾ ਤਾਂ ਕੰਮ ਗਿਆ, ਸਾਰਾ ਮਸ਼ੀਨਰੀ ਵਾਲਾ ਹੀ ਕੰਮ ਰਹਿ ਗਿਆ ਬਸ। ਦੇਖ ਲਓ ਲੈ। ਮੈਂ ਕਹਿੰਦਾ ਇਹਨੇ ਚਾਰ ਕੁ ਗੇੜੇ ਕੱਢਣੇ 2 ਕਿੱਲਿਆਂ 'ਚ, ਬਸ ਸਪਰੇਅ ਹੋ ਗਈ ਜੀ। ਬਾਈ ਆਉਣ ਵਾਲੇ ਸਮੇਂ 'ਚ ਨਾ ਕੋਈ ਕੰਮ ਹੱਥਾਂ ਨਾਲ ਕਰਨ ਵਾਲਾ ਰਹਿ ਹੀ ਨਹੀਂ ਜਾਣਾ ਤੇ ਲੋਕਾਂ ਨੂੰ ਬਿਮਾਰੀਆਂ ਲੱਗਣੀਆਂ ਜਾਂ ਕੋਈ ਕੰਮ ਹੀ ਨਹੀਂ ਰਹਿਣਾ ਕਰਨ ਵਾਲਾ। ਹਾਂ ਹਾਂ।